ਹਰਿਆਣਾ ਸਿੱਖ ਗੁਰਦੁਆਰਾ ਮੈਨੇਜਿੰਗ ਕਮੇਟੀ ਦੇ ਮੁਲਾਜ਼ਮ ਨੇ, ਉਹ ਵੀ ਹੜਤਾਲ ਤੇ ਬਹਿ ਗਏ ਨੇ ਔਰ ਸਾਰੇ ਮੁਲਾਜ਼ਮ ਸਾਹਮਣੇ ਬੈਠੇ ਨੇ, ਸਾਡੇ ਸਾਹਮਣੇ ਨੇ। ਇਹਨਾਂ ਦਾ ਕੀ ਮੰਗ ਹੈ, ਕਿਉਂ ਬੈਠੇ ਨੇ, ਗੱਲ ਕਰਨੇ ਆ। ਹਰਕੀਰਤ ਸਿੰਘ ਨਾਲ ਸਾਡੇ ਮੁਲਾਜ਼ਮ ਇਹਨਾਂ ਦੇ ਇੱਥੇ। ਹਰਕੀਰਤ ਸਿੰਘ, ਕੀ ਕਾਰਨ ਕੀ ਹੈ, ਕਿਉਂ ਬੈਠੇ ਹੋ? ਸਾਰੇ ਮੁਲਾਜ਼ਮ ਬੈਠੇ ਨੇ ਕਿ ਪੂਰੇ ਹਰਿਆਣੇ 'ਚ ਬੈਠੇ ਹੋ ਜਾਂ ਕਿ ਕੁਰੂਕਸ਼ੇਤਰ ਦੀ ਗੱਲ ਹੈ?
ਨਹੀਂ, ਵੇਖੋ, ਇੱਥੇ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਹੈੱਡ ਆਫਿਸ ਦਾ ਜੋ ਮੁਲਾਜ਼ਮ ਨੇ ਸਾਰੇ, ਉਹ ਅਸੀਂ ਹੜਤਾਲ ਤੇ ਬੈਠੇ ਆ। ਬੈਂਕਾਂ ਵੱਲੋਂ ਸਾਨੂੰ ਮੈਸੇਜ ਆਇਆ ਹੈ ਕਿ ਤੁਹਾਡੇ ਖਾਤੇ ਜਿਹੜੇ ਨੇ ਉਹ ਸੀਜ਼ ਕਰ ਦਿੱਤੇ ਗਏ ਨੇ, ਤੁਸੀਂ ਕੋਈ ਵੀ ਬੈਂਕ ਚੋਂ ਲੈਣ ਦੇਣ ਨਹੀਂ ਕਰ ਸਕਦੇ। ਉਹਦੇ ਕਰਕੇ ਜਿਹੜੇ ਅਸੀਂ ਪ੍ਰਭਾਵਿਤ ਹੋਏ ਆ, ਇੱਕ ਤੇ ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਸਨ ਇਸ ਮਹੀਨੇ ਦੀਆਂ, ਉਹ ਤਨਖਾਹਾਂ ਨਹੀਂ ਪਈਆਂ, ਕਿਉਂਕਿ ਬੱਚਿਆਂ ਦਾ, ਹਰ ਮੁਲਾਜ਼ਮ ਦੇ ਬੱਚੇ ਨੇ, ਉਹਨਾਂ ਐਡਮਿਸ਼ਨ ਕਰਾਣੀ ਏ, ਬੱਚਿਆਂ ਦੀਆਂ ਵਰਦੀਆਂ ਖਰੀਦਣੀਆਂ ਨੇ, ਫੀਸਾਂ ਭਰਨੀਆਂ ਨੇ, ਕੋਈ ਘਰ ਬਿਮਾਰ ਠਮਾਰ ਵੀ ਏ, ਉਸ ਕਰਕੇ ਸਾਨੂੰ ਬਹੁਤ ਜ਼ਿਆਦਾ ਇਹ ਤੋਂ ਹੀ ਪ੍ਰਭਾਵਿਤ ਹੋਏ ਆ। ਦੂਜਾ ਇਹ ਵੇ ਕਿ ਬਿਜਲੀ ਦੇ ਬਿੱਲ ਨੇ ਜਿਹੜੇ, ਗੁਰਦੁਆਰਿਆਂ ਦੇ ਖਾਤੇ ਵੀ ਬੰਦ ਕਰ ਦਿੱਤੇ ਗਏ ਨੇ। ਗੁਰਦੁਆਰਾ ਸਾਹਿਬਾਨਾਂ ਦੇ ਬਿਜਲੀ ਦੇ ਬਿੱਲ ਨੇ, ਉਹ ਵੀ ਰੁਕ ਜਾਣੇ ਨੇ, ਉਹ ਵੀ ਨਹੀਂ ਹੋਣੇ। ਇਕੱਤੀ ਮਾਰਚ ਨੂੰ ਆਪਾਂ ਸਾਰਿਆਂ ਨੂੰ ਪਤਾ ਕਲੋਜ਼ਿੰਗ ਹੁੰਦੀ ਹੈ, ਨਵੇਂ ਖਾਤੇ ਸਾਰੇ ਸ਼ੁਰੂ ਹੁੰਦੇ ਨੇ। ਇਸ ਕਰਕੇ ਜੋ ਵੀ ਗੁਰਦੁਆਰਿਆਂ ਦੇ ਵਿੱਚ ਸਮਾਨ ਹੈ ਉਹ ਸਾਰਾ ਖਤਮ ਸੀ, ਅੱਗੋਂ ਨਵਾਂ ਖਰੀਦਣਾ ਹੈ। ਖਾਲਸਾ ਸਾਜਨਾ ਦਿਵਸ ਵਿਸਾਖੀ ਪੁਰਬ ਜੋ ਕਿ ਤੇਰਾਂ ਅਪ੍ਰੈਲ ਨੂੰ ਆ ਰਿਹਾ ਹੈ, ਉਹਦੇ ਲਈ ਹਰਿਆਣਾ ਦੇ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਪ੍ਰੋਗਰਾਮ ਹੈ। ਈਵਨ ਕਿ ਸਾਡਾ ਜਥਾ ਇੱਕ ਪਾਕਿਸਤਾਨ ਵੀ ਜਾ ਰਿਹਾ ਹੈ, ਉਹਦੇ ਲਈ ਸਾਨੂੰ ਖਰਚਿਆਂ ਦੀ ਜ਼ਰੂਰਤ ਹੈ, ਪਰ ਖਾਤੇ ਸਾਡੇ ਬੰਦ ਕਰ ਦਿੱਤੇ ਨੇ। ਉਹਦੇ ਲਈ ਅਸੀਂ ਖਰਚੇ ਹੁਣ ਕਿੱਥੋਂ ਕਰਾਂਗੇ? ਇਹਦੇ ਵਿੱਚ ਸੰਗਤ ਵੀ ਆਉਂਦੀ ਹੈ, ਇਸ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸਾਨੂੰ ਕੜਾਹ ਪ੍ਰਸ਼ਾਦ ਦੇਗ ਲਈ ਅਸੀਂ ਘਿਓ ਵੀ ਖਰੀਦਣਾ ਹੈ, ਲੰਗਰ ਲਈ ਦਾਲਾਂ ਵੀ ਖਰੀਦਣੀਆਂ ਨੇ, ਹੋਰ ਬੱਸਾਂ ਗੱਡੀਆਂ ਸਕੂਲਾਂ ਵਾਸਤੇ, ਦਫ਼ਤਰਾਂ ਵਾਸਤੇ, ਗੁਰਦੁਆਰਾ ਸਾਹਿਬਾਨਾਂ ਦੀਆਂ ਚੱਲਦੀਆਂ ਉਹਨਾਂ ਵਾਸਤੇ ਤੇਲ ਵੀ ਖਰੀਦਣਾ ਹੈ। ਇਹਦੇ ਲਈ ਸਾਡੇ ਖਾਤੇ ਜਿਹੜੇ ਸਾਰੇ ਬੰਦ ਕਰਤੇ ਨੇ, ਸਾਰਾ ਕੰਮ ਠੱਪ ਹੋ ਗਿਆ ਹੈ। ਇਹ ਗੁਰੂ ਨਾਨਕ ਸਾਹਿਬ ਦਾ ਲੰਗਰ ਏ, ਇਹ ਸਰਕਾਰ ਨੇ ਗੁਰੂ ਨਾਨਕ ਸਾਹਿਬ ਦੇ ਲੰਗਰ ਤੇ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਸਰਕਾਰ ਨੂੰ ਇੱਕ ਅਪੀਲ ਕਰਨੇ ਆ ਤੁਹਾਡੇ ਰਾਹੀਂ ਕਿ ਇਹ ਜਿਹੜੇ ਖਾਤੇ ਤੁਸੀਂ ਬੰਦ ਕੀਤੇ ਨੇ, ਇਹ ਖਾਤਿਆਂ ਨੂੰ ਸ਼ੁਰੂ ਕਰੋ।
ਇਹ ਕਹਿੰਦੇ ਨੇ ਹਰਿਆਣਾ ਕਮੇਟੀ ਦੇ ਅੰਦਰ ਕੋਈ ਲੈ ਕੇ ਅਸੀਂ ਹਿਸਾਬ ਕਿਤਾਬ ਦੀ ਗੜਬੜੀ ਤਾਂ ਸੀ ਜਿੱਤੇ ਗਏ ਨੇ।
ਦੇਖੋ, ਹਿਸਾਬ ਕਿਤਾਬ ਗੜਬੜੀ ਤੇ ਰੋਜ਼ ਨਿਊਜ਼ਾਂ ਆਉਂਦੀਆਂ ਨੇ ਕਿ ਅੱਜ ਦਿੱਲੀ ਦੇ ਮੁੱਖ ਮੰਤਰੀ ਨੇ ਕਰ ਲਈ ਜਾਂ ਕਿਸੇ ਐਮਪੀ ਨੇ, ਕਿਸੇ ਐਮਐਲਏ ਨੇ ਜਾਂ ਕਿਸੇ ਉਹਨੇ ਸਰਕਾਰੀ ਦਫ਼ਤਰ ਨੇ ਕੀਤੀ ਹੈ। ਕਦੀ ਕਿਸੇ ਦੇ ਖਾਤੇ ਸੀਜ਼ ਤੇ ਨਹੀਂ ਹੋਏ, ਖਾਤੇ ਤੇ ਚੱਲਦੇ ਰਹਿੰਦੇ ਨੇ। ਜੇ ਕਿਸੇ ਨੇ ਕੀਤਾ ਤਾਂ ਉਹਦੇ ਖਿਲਾਫ ਸਰਕਾਰ ਇਨਕੁਆਇਰੀ ਕਰਾ ਲੇ, ਸਾਡਾ ਆਪਣਾ ਡਿਪਾਰਟਮੈਂਟ ਇਨਕੁਆਇਰੀ ਕਰਨ ਦਾ।
ਕਦੋਂ ਤੱਕ ਚੱਲੇਗਾ ਧਰਨਾ ਪ੍ਰਦਰਸ਼ਨ, ਕਦੋਂ ਤੱਕ ਚੱਲੇਗਾ?
ਇਹ ਉਦੋਂ ਤੱਕ ਚੱਲੇਗਾ ਜਦੋਂ ਤੱਕ ਸਰਕਾਰ ਸਾਡੇ ਖਾਤੇ ਜਿਹੜੇ ਨੇ, ਹੈੱਡ ਆਫਿਸ ਦਾ ਖਾਤਾ ਹੈ, ਗੁਰਦੁਆਰਾ ਸਾਹਿਬਾਨਾਂ ਦਾ ਖਾਤਾ ਹੈ, ਇਹ ਨਹੀਂ ਚਲਾਉਂਦੀ। ਕਿਉਂਕਿ ਇਹਦੇ ਵਿੱਚ ਅੱਜ ਅਸੀਂ ਹੜਤਾਲ ਤੇ ਬੈਠੇ ਹਾਂ, ਕੱਲ ਨੂੰ ਜਦੋਂ ਸਾਡੇ ਕੋਲ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਰਾਸ਼ਨ ਖਰੀਦਣ ਵਾਸਤੇ ਪੈਸਾ ਨਹੀਂ ਆਏਗਾ ਤੇ ਸੰਗਤ ਵੀ ਆ ਕੇ ਬਾਹਰੋਂ ਦੂਰੋਂ ਨੇੜਿਓਂ ਯਾਤਰੂ ਆਉਂਦੇ ਨੇ, ਉਹਨਾਂ ਨੂੰ ਲੰਗਰ ਅਸੀਂ ਕਿੱਥੋਂ ਖਵਾਵਾਂਗੇ? ਇਸ ਕਰਕੇ ਅੱਜ ਤੇ ਅਸੀਂ ਆਪ ਬੈਠੇ ਆ, ਅਸੀਂ ਸਰਕਾਰ ਨੂੰ ਅੱਜ ਇੱਕ ਅਪੀਲ ਕੀਤੀ ਏ ਤੇ ਜੇ ਸਰਕਾਰ ਸਾਡੀ ਅੱਜ ਅਪੀਲ ਨਹੀਂ ਮੰਨੇਗੀ, ਫਿਰ ਸਰਕਾਰ ਨੂੰ ਅਸੀਂ ਇੱਕ ਸ਼ਾਮ ਵਾਰਨਿੰਗ ਵੀ ਦਿੰਦੇ ਆ ਕਿ ਕੱਲ ਨੂੰ ਅਸੀਂ ਸਾਡੇ ਪਰਿਵਾਰ ਵੀ ਇੱਥੇ ਧਰਨੇ ਤੇ ਬਹਿਣਗੇ ਤੇ ਅਸੀਂ ਸੰਗਤ ਵੀ ਸੱਦਾਂਗੇ, ਕਿਉਂਕਿ ਸਰਕਾਰ ਸਿੱਧੀ ਸਾਡੇ ਗੁਰਦੁਆਰਾ ਸਾਹਿਬਾਨਾਂ ਵਿੱਚ ਦਖਲਅੰਦਾਜ਼ੀ ਕਰ ਰਹੀ ਏ, ਜੋ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਚਾਹੁੰਦੀ ਹੈ ਕਿ ਸਾਡੇ ਅਧੀਨ ਰਹਿਣ।